मथा टेकने वाले बंटी बाबा के आज खिलाफ नहीं, नहीं, मैं, मैं, मैं क्यों क्या, क्या बंटी, बंटी ऐसा तो नहीं है बंटी बाबा राजीव टंडन गोरा जी शिव सैनिक सारे इकट्ठे हुए पड़े बिल्कुल नहीं बंटी बाबा बंटी बाबा पहले भी थे, मुझे तो लग रहा है कहीं ऐसा नहीं की बजट घट गया हो रही बंटी बाबा, बाबा के पास कर रहे हो हम बंटी बाबा के पास जाते ही नहीं थे तो आप बंटी बाबा बंटी बाबा कर आप हम जाते थे कब जाते बंटी बाबा तो मैं कहला तो बिजनेस मैन हूँ पहले ये बता रहे बंटी बाबा जी आप कौन सा बिजनेस करते हो चिराग वाली हौजरी वो आपके भाई की उससे आपकी बनती नहीं आप बिजनेस कौन सा करते हो ये बता दो हम लोग जाते थे उसको लो आप लोग चौकी हूँ मुकेश आनंद बिल्कुल मुकेश आनंद जी थे वहाँ पे वो आनंद था हम जब उसका शेर था बिल्कुल ठीक है आपने हाँ। हम लोग वहां पर थे ਤਾਂ ਤੁਸੀਂ ਇਹ ਪ੍ਰਧਾਨ ਅਤਨਧਰਮ ਵਿਰੋਧੀ ਦਰਸ਼ਕਾਂ ਦੇ ਦਰਮਿਆਨ ਜਰਸੀ ਰੀਲ ਦਰਸ਼ਕਾਂ ਨੇ ਕਿ ਵਿਰੋਧ ਚਲਾ ਆਪ ਕਿਉਂ ਨਹੀਂ ਇਹ ਜਾਇਦਾਦ ਦਾ ਵਿਸ਼ਾ ਸੱਡਾ ਨਹੀਂ ਹੈ ਇਹ ਇਨਕੰਪੈਸ ਦਾ ਵਿਸ਼ਾ ਹੈਗਾ ਪੀਡੀ ਦਾ ਵਿਸ਼ਾ ਹੈ ਇਨਫੋਰਸਮੈਂਟ ਦਾ ਵਿਸ਼ਾ ਨਹੀਂ ਉਹਨਾਂ ਨੂੰ ਜਾਂਚ ਕਰਨੀ ਚਾਹੀਦੀ ਜਿਹੜੇ ਇਹ ਗੇੜ ਕੋਟ ਸਰ ਜੇ ਇੱਕ ਸਾਈਕਲ ਤੇ ਚੱਲਣ ਵਾਲਾ ਬੰਦਾ ਮਾਂ ਮੜਲੇਸੁਰ ਬਾਬਾ ਬਣ ਜਾਂਦਾ ਹੈ ਰਾਜੀਵ ਟੰਡਰਿਆ ਸ਼ਿਵਸਾਣੀ ਕਹਾ ਮਤਲਬ ਕੀ ਆਤਾ ਜਾ ਰਾਜੀਵ ਤੁਸੀਂ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਸਾਡੇ ਮੇਲੇ ਦਾ ਮਾਹੌਲ ਖਰਾਬ ਕੀਤਾ ਵੀ ਮੇਰੇ ਟਰਸਟੀ ਸਰਦਾਰ ਨੇ ਮੇਰੇ ਟਰਸਟੀ ਮੁਸਲਮਾਨ ਨੇ चीज़ा नहीं चलदा मैं उस तो बाद मेरी एक भी फोन दे कॉल दिखा दो वीडियो दिखा दो राजीव टंडा पिछले साल तो मेले तो लैके हूँ तक बंटी बा कभी गया हो टन टंडन साहब शिवसैनी की विरोध करे बंटी बाबा का इतने किनि ज़्यादा संख्या च हिंदू है सनातनी है बाकी तो विरोध नहीं विरोध शिव सैनिक को अपने सनातनी भी हो तो ठीक है एक सवाल आज तक टीम वालों आज तक ਹਿੰਦੂਆ ਵਾਸਤੇ ਕਿਹੜਾ ਵੱਡਾ ਕੰਮ ਕੀਤਾ ਇਹ ਲੋਕ ਸਾਡੇ ਹੀ ਸਾਗੋਸ਼ਾਲਾ ਜਿੰਨੀਆਂ ਚੱਲਦੀਆਂ ਸਾਡੇ ਹੀ ਸਨਾਤਨ ਦੇ ਲੋਕ ਚਲਾ ਰਹੇ ਕੋਈ ਬਾਹਰ ਨਹੀਂ ਸਾਰੀ ਗੋਵਾ ਬਾਹਰ ਘੁੰਮਦੀ ਪਈ ਜਾਂਦੀ ਨਹੀਂ ਨਹੀਂ ਮੈਂ ਤੁਹਾਨੂੰ ਦੱਸਦਾ ਸਾਰੀ ਗੋਵਾ ਉਹਦੀ ਵੀ ਉਹਦੀ ਵੀ ਤੁਹਾਨੂੰ ਦੱਸਦਾ ਗੰਦ ਖਾ ਰਹੀਆਂ ਨੇ ਫੇਰ ਉਹੀ ਗੱਲ

ਅਸੀਂ ਕਿਸਾਨਾਂ ਨੂੰ ਕਦੇ ਨਹੀਂ ਮਿਲਣਾ ਸਰਕਾਰ ਮਿਲੇ ਸਾਡਾ ਕੰਮ ਨਹੀਂ ਆ ਉਹ ਉਹ ਸਾਡਾ ਕੰਮ ਨਹੀਂ ਹੈ ਉਹ ਸਾਡਾ ਕੰਮ ਨਹੀਂ ਹੈ ਕਿਸਾਨਾਂ ਨੂੰ ਮਿਲਣ ਜਾਈਏ ਜਾ ਕੇ ਕੁਰਬਾਨਾ ਕਰੀਏ ਪਹਿਲਾਂ ਖਾਧੀਆਂ ਨਹੀਂ ਨਹੀਂ ਭਗਵਾ ਅਗਰ ਕੋਈ ਪਲਸਰ ਉਹਦਾ ਦੇਖਾਂਗੇ ਨਹੀਂ ਆਪਾਂ ਕੌਣ ਹੈ ਉਹ ਬੰਟੀ ਬੱਬੇ ਜਦੋਂ ਭਗਵਾ ਪਾਣਾ ਪਾਇਆ ਉਦੋਂ ਹੀ ਇਹਨੇ ਦੁਆਇਆਂ ਦਾ ਕੰਮ ਸ਼ੁਰੂ ਕੀਤਾ ਬਾਬਾ ਆਰਾਮਦੇਵ ਨੂੰ ਦੇਖ ਕੇ ਸਮਝੋ ਸਾਨੂੰ ਕੀ ਪਤਾ ਸੀ ਇਹਦੀ ਆੜ ਚੁੱਕੀ ਕੀ ਕਰ ਰਿਹਾ ਚਿਲਾਲ ਬੰਦਾ ਨਾ ਧੂੜਾ ਬੰਦਾ ਛਾਤਰ ਬੰਦਾ ਇਹ ਤਾਂ ਹੁਣ ਪਤਾ ਲੱਗਿਆ ਨਾ बिल्कुल जी कभी मत्था टेकने वाले बंटी बाबा के आज खिलाफ क्यों हुए हैं ये भी देखेंगे और बात पूछेगी आखिर पहले मत्था टेकते थे और आपको जो आरोप लग रहे ले, गड्डी लेके आते ताकि गड्डी का मामला क्या है और खिलाफ क्यों हुए हैं क्योंकि रथ यात्रा उनका पहले भी निकलता था और रथ यात्रा अभी भी निकलता है और रथ यात्रा और भी समुदाय के निकलते हैं उनका विरोध क्यों नहीं सिर्फ बंटी बाबा का ही विरोध क्यों मैं बंटी बाबा के कोई हक में नहीं हूँ या राजीव टंडन के हक में नहीं हूँ या गोरा के हक में नहीं हूँ मैं

ਦੀ ਪੱਤ ਦੀ ਦੇਣਾ ਇਹਨੂੰ ਤਾਂ ਜੋੜਨ ਦੀ ਕੋਸ਼ਿਸ਼ ਕਰ ਰਹੇ ਉਹ ਤਾਂ ਸਨਾਤਨ ਭੇ ਮੁਸਲਮਾਨ ਸਾਰੇ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਮੇਰੀ ਗੱਲ ਸੁਣ ਲਓ ਉਦੋਂ ਸਾਰੇ ਸਮਾਜ ਨੇ ਵਿਰੋਧ ਕੀਤਾ ਭਲੇ ਵੀ ਜੋੜਨ ਦੀ ਕੋਸ਼ਿਸ਼ ਕਰ ਰਹੇ ਲੇਕਿਨ ਵਿਰੋਧ ਕਿੱਥੇ ਹੋਇਆ ਸੀ ਵਿਰੋਧ ਤਾਂ ਪਹਿਲਾਂ ਦੱਸ ਤਾਂ ਰਿਹਾ ਤੁਹਾਨੂੰ ਜੀ ਬੰਡੀ ਸਾਰੇ ਸਮਾਜ ਨੇ ਵਿਰੋਧ ਕੀਤਾ ਤਾਂ ਬੰਡੀ ਬਾਬੇ ਨੇ ਮਾਫੀ ਮੰਗ ਕੇ ਆਪਣੀ ਜਾਨ ਛੱਡਵੀ ਮੈਂ ਨਹੀਂ ਅਗਰਵਾਲ ਪੀਰਖਾਨੇ ਚ ਈਦ ਨਹੀਂ ਮਨਾਉਂਗਾ ਉਦੋਂ ਵੀ ਵਿਰੋਧ ਸਰਾਤ ਨਹੀਂ ਦਾ ਕਿਉਂ ਸੀ ਕਿ ਉੱਥੇ ਜਾਂਦੇ ਤੇ ਸਾਡਾ ਸਦਾ ਸਮਾਜ ਸੀ ਨਾ ਸਰਾਤ ਧਰਮ ਦੇ ਲੋਕ ਜਾਂਦੇ ਸੀਗੇ ਜਿਹੜੇ ਪਟਕੇ ਲੋਕ ਸੀਗੇ ਅਸੀਂ ਤਾਂ ਉਹਨਾਂ ਨੂੰ ਮਨਾ ਉਦੋਂ ਇਹਨੇ ਮਾਫੀ ਮੰਗ ਕੇ ਜਾਨ ਛੁਡਾਈ ਉਸ ਤੋਂ ਬਾਅਦ ਇਹਨੇ ਸੰਪਰਕ ਕੀਤਾ ਸਾਡੇ ਸਨਾਤਨ ਤੰਤਰ ਸ੍ਰੋਤਾਂਤਰ ਦੇ ਲੋਕਾਂ ਨਾਲ ਵੀ ਮੈਂ ਸਨਾਤਨ ਤੰਤਰ ਦੇ ਲੋਕਾਂ ਨਾਲ ਚੱਲਣਾ ਹੈ ਮੈਂ ਸਨਾਤਨ ਤੰਤਰ ਦੇ ਨਾਲ ਲੋਕਾਂ ਨਾਲ ਚੱਲਣਾ ਮੈਂ ਸੰਤਾਨੀ ਲੈਣ ਚ ਆਣਾ ਇਹ ਹੌਲੀ ਹੌਲੀ ਜਗਰਾਤਾਂ ਚ ਵੀ ਆਣ ਲੱਗ ਗਿਆ ਹੌਲੀ ਹੌਲੀ ਮਾਤਾ ਦੀ ਚੁੰਕੀਆਂ ਚ ਵੀ ਆਇਆ ਗਣਪਤੀ ਉਸਤ ਚ ਵੀ ਆਣ ਲੱਗ ਗਿਆ ਉਸ ਤੋਂ ਬਾਅਦ ਇਹਨੇ 2013 ਵਿੱਚ ਅਖਾੜਾ ਜੁਆਇਨ ਕੀਤਾ 1008 ਦੀ ਪਦਵੀ ਲੈ ਕੇ ਆ ਅਖਾੜਿਆਂ ਚ ਜਾ ਕੇ ਜਦੋਂ ਇਹ ਸੰਤ ਬਣ ਗਿਆ ਸਰਾਤਰੀ ਬਣ ਕੇ ਆਇਆ ਉਸ ਤੋਂ ਬਾਅਦ ਸਾਡੇ ਲੋਕਾਂ ਨੇ ਗਲੇ ਲਗਾਇਆ ਇਹਦਾ ਮਾਨ ਸਨਮਾਨ ਕੀਤਾ ਅਸੀਂ ਲੋਕ ਵੀ ਉਦੋਂ ਜਾਣਦੇ ਰਿਹਾ ਅਸੀਂ ਜਾ ਕੇ ਕਦੀ ਗਣਪਤੀ ਦਾ ਉਸ ਰੂਪ ਪੇਟ ਕੀਤਾ ਕਦੀ ਤਸ਼ੂਲ ਪੇਟ ਕੀਤਾ ਵੀ ਸਰਾਤਨ ਦੀਆਂ ਨਿਸ਼ਾਨੀਆਂ ਪੇਟ ਕੀਤੀਆਂ ਇਹਨੂੰ ਵੀ ਨਹੀਂ ਜੋ ਸਨਾਤਨ ਦਾ ਸਰੂਪਨ ਜੋ ਸਨਾਤਨ ਦਾ ਰੂਪ ਹੈ ਉਹ ਸਨਾਤਨ ਦਾ ਹੀ ਹੈ ਜੋ ਸਨਾਤਨ ਦਾ ਸਥਾਨ ਹੈ ਉਹ ਸਨਾਤਨ ਦਾ ਹੀ ਹੈ ਲੇਕਿਨ ਜਦ ਨਾ ਜਬ ਸਨਾਤਨ ਦੀ ਗੱਲ ਤੁਸੀਂ ਗੱਲ ਕਰ ਰਹੇ ਹੋ ਅੱਜ ਵੀ ਐਸੇ ਹਿੰਦੂ ਹੈ ਜੋ ਪੀਰ ਬਾਬਾ ਨੂੰ ਮੰਨਦੇ ਹੈ ਕੀ ਉਹ ਸਨਾਤਨੀ ਨਹੀਂ ਹੈ ਮੰਨਦੇ ਹੈ ਦੁਨੀਆ ਦੇ ਵਿੱਚ ਨਾ ਬੜੀਆਂ ਲੋਕ ਚੌਂਕੀਆਂ ਲੈਂਦੇ ਨੇ ਦੁਨੀਆ ਦੇ ਵਿੱਚ ਬੜੇ ਲੋਕ ਚੌਂਕੀਆਂ ਲੈਂਦੇ ਨੇ ਪਰ ਸਵਾਲ ਕੀ ਹੈ ਕਿ ਆ ਕਾ ਕੋਈ ਲਾਈਵ ਹੋ ਕੇ ਇਦਾਂ ਵੀਡੀਓ ਪਾਉਂਦਾ ਜਿੱਦਾਂ ਇਹ ਲੋਕਾਂ ਨੂੰ ਜਦੋਂ ਜਦੋਂ ਇਹ ਵਾਅਦਾ ਕਰਦਾ ਉਦੋਂ ਮੁਸਲਿਮ ਮੰਤਰ ਪੜ੍ਹਦਾ ਮੁਸਲਿਮ ਉਚਾਰਨ ਕਰਦਾ ਹੈ ਕਿ ਆ ਕੋਈ ਐਸਾ ਵਿਅਕਤੀ ਹੈ ਦਿਖਾ ਤੁਸੀਂ ਹੋਰ ਵੀ ਲੋਕੀ ਚੌਂਕੀਆਂ ਲੈਂਦੇ ਹੋਣੇ ਹੈਦਰ ਸ਼ੇਖ ਸਰਕਾਰ ਦੀ ਲਗਾਤਾਰ ਸਰਕਾਰ ਦੀ ਚੌਂਕੀਆਂ ਲੈਂਦੇ ਹੋਣੇ ਆ ਕਿ ਆ ਕੋਈ ਲਾਈਵ ਹੋ ਕੇ ਇਦਾਂ ਕਰਦਾ ਹੈ नहीं।, नहीं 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 मैं, मैं क्या क्या बंटी मैं नहीं बंटी बाबा को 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 रथ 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 यात्रा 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 निकालने निकालने का का है है बिल्कुल हर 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 हिंदुस्तानी इंसान बाकी जो निकाले वो वो मना कर दोगे एक मिनट अपनी जिनकी वो इबादत करता है जिनकी वो सारा सिस्टम लेके चल सबकी इबादत करते के सनातन धर्म के बाकी लोग भी जाते हैं बिल्कुल आप सही कह रहे हो जाते हैं हमारा समाज ना जो हमारा सनातन धर्म बहुत बड़ा है हमारा सनातन धर्म कोई दो हजार या पाँच हजार साल पुराना नहीं है हमारा सनातन धर्म एक अरब छियानवे लाख पाँच हजार आठ सौ साल पुराना है बात को समझने की जरूरत है वो हमारा सनातन धर्म बहुत पुराना है लोग जाते हैं हमारा हम समय समय पर जब हम कोई हम स्कूटर लेते हैं कार लेते हैं उसमें थोड़ी देर बाद थोड़ी थोड़ी त्रुटियाँ आनी शुरू हो जाती है ना हम उसकी रिपेयर करते रहते हैं ना ये तो नहीं कि हम उसको छोड़ देते हैं हम उसकी त्रुटियाँ रिपेयर करते हैं उसको चलाते हैं इसी तरह हमारे सनातन धर्म में भी क्योंकि बहुत बड़ा समाज है हमारा समय समय पर त्रुटियाँ आती हैं हमारा संत समाज हमारे जो हिंदू भाई हैं जो रक्षक हैं पूरे हिंदुस्तान में पूरी दुनिया में उसमें से उसको ठीक करने की कोशिश नहीं नहीं गोरा जी कहीं ऐसा तो नहीं कि अब सारी मिली भगत बंटी बाबा राजीव टंडन गोरा जी शिव सैनिक सारे इकट्ठे हुए पड़े बिल्कुल नहीं बंटी बाबा बंटी बाबा पहले भी इकट्ठे थे मुझे तो, तो लग रहा है के प्रचार हो रहा कहीं ऐसा नहीं की बजट घट गया नहीं बजट सारी चल रही है ऐसा कुछ नहीं है मेरी बात को समझो सुन आप

बंटी बाबा तो मैं अकेला बिजनेस मैन हूं बता दे बंटी बाबा जी आप कौन सा बिजनेस करते हो चिराग वाली हौजरी वो आपके भाई की उससे आपकी बनती नहीं आप बिजनेस कौन सा करते हो ये बता दो एक बता दो बिजनेस कौन सा करते हो बिजनेस तो करें हम शुरू से बिजनेस करते हैं कौन सा करते हैं तिल डर बताइए कौन सा आप लोग लो जाते आप कुछ बेहतर बता होगा हम लोग लो जाते थे वहाँ पर हम लोग जाते थे उस वक्त वो मुकेश आप, आप, आप लोग चौकी मैं मैं, मैं बताता हूँ मुकेश नंद जी थे बिल्कुल मुकेश नंद जी थे वहाँ पे वो मुकेश नंद था हम जब उसका सर रिलता था बिल्कुल ठीक है ये आपने हम लोग वहाँ पर थे उसी चीज के लिए हम जाते तो थे क्यों विरोध नहीं किया चंदन हाँ नहीं था। नहीं नहीं जब से नहीं, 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 हम, तो हम, तो नहीं, हम, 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 हम क्यों जाते थे तब भी तो मुकेश हाँ, तो तो भाई साहब बात तो सुन लेकिन कौन है सनातन धर्म में पहले बात सुनिए सनातन धर्म में सनातन धर्म में जब सिर हिलता था अब क्यों नहीं हमने मोल्ड किसने किया पूछो ना जो संत पहली बार बना किसको फोन किया किस नातिनी को फोन किया उसको पूछो श्री प्रेम न्यू अग्रवाल पी खाने का नाम बदलकर श्री प्रेम धाम किया जो नी पत्थर रखा वो किस नातिनी ने रखा पूछो ना जो हिंदू देवी देवते की स्वरूप वहां लगे हुए हैं वो किस नातिनी ने पसंद करके बनवाए किस किस किसके कहने पे उसरे चंदन साहब मेरा सवाल एक है कहने पे पहले मेरी बात चंदन साहब मेरा सवाल एक है कि कि उनमें कौन सी ऐसी असिद्धवीय शक्ति थी जब वो सनातनी में महामंडलेश्वर बने जो भी बने उस समय उनका सिर हिलता था उस समय विरोध क्यों नहीं हम रोकते थे, थे भी भी रोकते थे बिल्कुल हम नहीं रोकते थे आप बिल्कुल रोकते थे नहीं हमने मेरी मेरी बात तो सुनो पूरा भजन नहीं ऐसे नहीं होता आप लोग पूरा ਆਪ ਐਸੇ ਮੇਰੀ ਬਾਤ ਸੁਣੀਏ ਮੈਂ ਖੁਦ ਦੇਖਾ ਤਾਂ ਆਪ ਆਪ ਐਸੇ ਨਹੀਂ ਹੋਤਾ ਕਿ ਉਹ ਆਪਣੇ ਸੰਗਤਾਂ ਬੈਠੇ ਮੇਰੀ ਮੇਰੇ ਬਾਤ ਹੋ ਰਹੇ ਹਮ ਨਹੀਂ ਜੂਮ ਹਮ ਨਹੀਂ ਜੂਮ ਰਹੇ ਥੇ ਬਿਲਕੁਲ ਨਹੀਂ ਜੂਮ ਰਹੇ ਥੇ ਇੱਕ ਵੀਡੀਓ ਦਿਖਾ ਦਿਓ ਜੂਮ ਮਾਰੀ ਵੀਡੀਓ ਆਪ ਖੋਜੋ ਬਿਲਕੁਲ ਨਹੀਂ ਮੁਕੇ ਸਾਹਿਬ ਇੱਕ ਮਿੰਟਿਆ ਮੈਂ ਮੈਂ ਜਵਾਬ ਦਿੰਨਾ ਕੋਈ ਬੱਚਿਆ ਮੇਰਾ ਭਟਕ ਗਿਆ ਘਰ ਦਾ ਬੱਚਾ ਭਟਕ ਜਾਂਦਾ ਨਾ ਬੰਟੀ ਪਪਾ ਵੀ ਸਾਡੇ ਘਰ ਦਾ ਹੀ ਬੱਚਾ ਸੀ ਨਾ ਹੁਣੇ Hindu ਧਰਮ ਜੀ ਜਨਮ ਲਿੱਤਾ ਉਹ ਭਟਕਿਆ ਸੀ ਠੀਕ ਹੈ ਅਸੀਂ ਅਸੀਂ ਹੌਲੀ ਹੌਲੀ ਕਰਕੇ ਉਹਨੂੰ ਲੈਂਚ ਲੈ ਕੇ ਅਸੀਂ ਸਫਲ ਵੀ ਹੋਏ ਅਸੀਂ ਸਾਰੇ ਹੀ ਸਫਲ ਹੋਏ ਉਹਨੂੰ ਸਨਾਤਨ ਧਰਮ ਦੀ ਲੈਂਚ ਅਸੀਂ ਚਲਾਇਆ ਕਿੰਨਾ ਸਫਲ ਹੋਇਆ ਸਰ ਉਹ ਤੋਂ ਉਹ ਤੋਂ ਸਿੱਧਾ ਸੰਤ ਬਣ ਗਿਆ ਨਾ ਮਾਮਲਿਸ਼ਰ ਬਣਿਆ ਜਦੋਂ ਮਾਮਲਿਸ਼ਰ ਬਣਿਆ ਸੰਤ ਬਣਿਆ ਉਹਨੇ ਕਦੀ ਯਾਤਰਾ ਵੀ ਨਹੀਂ ਕੱਢੀ ਲਖ ਦਿੱਤਾ ਸਰਕਾਰ ਦੀ ਇਤਿਹਾਸ ਕੱਢ ਲਓ ਕਿੰਨੇ ਨੂੰ ਮੈਂ ਲਗਾਤਾਰ ਕੱਢ ਰਿਹਾ ਪਲੀ ਸਰਪਸ ਮੈਨੂੰ ਕਹਿ ਲੈਂਦੋ ਜਦੋਂ ਉਹ ਸੰਤ ਬਣਿਆ ਸਨਾਤਨ ਲੈਂਚ 'ਚ ਜੁੜਿਆ ਉਹਨੇ ਕਦੀ ਲਖ ਦਿੱਤਾ ਸਰਕਾਰ ਦੀ ਕਦੀ ਯਾਤਰਾ ਵੀ ਨਹੀਂ ਕੱਢੀ का देखो पहले सुन लो मेरी आपने कभी, कभी बंटी बाबा का पीछा जानते रायपू जी कभी उसका बंटी बाबा पीछा जानते हैं मैं मैं सुन लो बंटी बाबा का पीछा है वो तो इनकम जैसे कहाँ से कहां वो, वो इनकम टैक्स को खोलना चाहिए इसका खाता पिंड से आया था उसके पास जब लुधियाना आया तो साइकिल में घूमता था आपको पता नहीं देखिए सुन लो मेरी महा मंडेश्वर बनकर जब जब कोई वाद विवाद होता ना ਤੁਹਾਡੇ ਦੁਸ਼ਮਣ ਵੀ ਹੁੰਦੇ ਹੈਗੇ ਉਹ ਆ ਉਹਨੂੰ ਆਪ ਕੀ ਬਤਾਤੇ ਉਨਕੀ ਉਹਨੂੰ ਬਤਾ ਹਮੇਂ ਬਤਾਏਗੇ ਉਹਨਾਂ ਦੇ ਲੋਕਾਂ ਨੇ ਸਾਨੂੰ ਦੱਸਿਆ ਵੀ ਭਿੱਖੀਪਿੰਡ ਤੋਂ ਆਇਆ ਸੀ ਕਮਰਾ ਹੁੰਦਾ ਸੀ ਇਹਦੇ ਕੋਲ ਅੱਜ 4 ਅਰਬ ਅਕਸਰਵਰ ਦੀ ਪ੍ਰੋਪਰਟੀ ਆਈ ਕਿੱਥੋਂ ਆਈ ਇਹ ਜਾਇਦਾਦ ਦਾ ਵਿਸ਼ਾ ਸਾਡਾ ਨਹੀਂ ਹੈ ਇਹ ਇਨਕੰਪਟੈਂਸ ਦਾ ਵਿਸ਼ਾ ਹੈਗਾ ਈਡੀ ਦਾ ਵਿਸ਼ਾ ਹੈ ਇਨਫੋਰਸਮੈਂਟ ਦਾ ਵਿਸ਼ਾ ਨਹੀਂ ਉਹਨਾਂ ਨੂੰ ਜਾਂਚ ਕਰਨੀ ਚਾਹੀਦੀ ਜਿਹੜੇ ਇਹ 1 ਡੇਢ ਕੋਟ ਸਰ ਜੇ ਇੱਕ ਸਾਈਕਲ 'ਤੇ ਚੱਲਣ ਵਾਲਾ ਬੰਦਾ ਮਹਾਮੜਲੇਸ਼ਰ ਬਾਬਾ ਬਣ ਜਾਂਦਾ ਹੈ ਰਾਜੀਵ ਟੰਡਰ ਜਾਂ ਸੀਯੂ ਸੈਨਿਕ ਕਹਾਵਾ ਮਤਲਬ ਕੀ ਅਦਾ ਜਾਂਦਾ ਹੈ ਰਾਜਪੂਜੀ ਅਗਰ ਆਪ ਵਿਰੋਧ ਕਰ ਰਹੇ ਹੋ ਨਾ ਸਰ ਪਹਿਲੇ ਵਿਰੋਧ ਕਿਉਂ ਨਹੀਂ ਥਾ ਮੈਂ ਲੈ ਕੇ ਕਿੱਥੇ ਆਇਆ ਉਹਨੂੰ ਪੁੱਛੋ ਕਿਹਨੂੰ ਪੁੱਛ ਕੇ ਕਿਸ ਜਦੋਂ ਬਾਬੇ ਬਣ ਦੀ ਗੱਲ ਆਈ ਕਿਹਨੂੰ ਫੋਨ ਮਾਰਿਆ ਕਿ ਅਰਜੀਵ ਟੰਡਨ ਨਾਲ ਸਲਾਹ ਕੀਤੀ ਜਾਂ ਨਹੀਂ ਕੀਤੀ ਕਰੋ ਨਾ ਗੱਲ ਯਾਰ ਇਹਦਾ ਮਤਲਬ ਰਾਜੂ ਟੰਡਨ ਸਾਹਮਣੇ ਸੀ ਕਿ ਉਸ ਸਮੇਂ ਸਾਈਕਲ ਉਹਨੂੰ ਮੈਂ ਉਸ ਉੱਥੇ ਲੈ ਕੇ ਆਇਆ ਨਾ ਆਪਣੀ ਲੈਂਚ ਜਿਹੜਾ ਮੇਰਾ ਬੱਚਾ ਭਟ ਗਿਆ ਸੀ ਮੈਂ ਉਹਨੂੰ ਸਨਾਤਨੀ ਲੈਂਚ ਲੈ ਕੇ ਆਇਆ ਨਾ ਇੱਕ ਸਾਈਕਲ ਤੋਂ ਚੱਲਣ ਵਾਲਾ ਜਿਹੜਾ ਬੰਦਾ ਹੈ ਤੁਸੀਂ ਕਰੋੜਪਤੀ ਬਣਾਤਾ ਨਹੀਂ ਨਹੀਂ ਨਾ ਕਿਸ ਨੇ ਬਣਾਇਆ ਕਿਸ ਨੇ ਬਣਾਇਆ ਇਹ ਜਾਂਚ ਵਿਸ਼ਾ ਨਾ ਮੈਂ ਫਿਰ ਕੀ ਕਹਿ ਰਿਹਾ ਜਿਹੜਾ ਡੇਢ ਸਰ ਮੱਥਾ ਤੋਂ ਅਸੀਂ ਲੋਕ ਦੇਖਦੇ ਸੀ ਨਾ ਜਗੇ ਉहां ਪਰ ਮੱਥਾਗਾ ਦੀ ਛੜ ਤਾਂ ਮੇ ਤਾਂ ਯਾਰੀ ਰਹੀ ਹੈ ਲੋਕੀ ਤਾਂ ਬੋਲੋ ਅੱਛਾ ਲੋਕੀ ਦਾ ਕਹੀ ਯਾਰੀ ਟੁੱਟ ਗਈ ਹੈ ਕਿਆ ਸੁਣ ਲੋ ਕਈ ਲੋਕ ਮੇਰੀ ਯਾਰੀ ਟੰਡਨ ਸਾਹਿਬ ਕੇ ਯਾਰੀ ਟੁੱਟ ਗਈ ਤੁਸੀਂ ਸਵਾਲ ਗਲਤ ਕਰ ਰਹੇ ਹੋ ਲੜਾਈ ਗਲਤ ਦਿਖਾ ਰਹੇ ਹੋ ਲੜਾਈ ਕੀ ਹੈ ਗੱਲ ਬੰਟੀ ਬਾਬਾ ਦੀ ਨਹੀਂ ਹੈ ਨਾ ਅਰਜੀ ਟੰਡਨ ਦਾ ਵਿਸ਼ਾ ਜੀ ਵਿਸ਼ਾ ਦੀ ਸੁਣਨ ਵਿਸ਼ਾ ਸਿਰਫ ਕੀ ਹੈ ਬੰਟੀ ਬਾਬਾ ਲਗਦਾ ਤਾਂ ਮੁਸਲਿਮ ਪੀਰ ਦੀ ਯਾਤਰਾ ਕਰ ਰਿਹਾ ਉਹਦੇ ਚ ਹਿੰਦੂ ਦੇਵੀ ਦੇਵਤੇ ਦੀ ਚਾਕੀਆਂ ਕੜ ਰਹੀ ਹੈ ਵਿਰੋਧ ਕੀ ਸਨਾਤਰੀਆਂ ਦਾ ਵਿਰੋਧ ਹੈ ਵੀ ਸਾਡੀਆਂ ਚੱਕੀਆਂ ਮੁਸਲਮਾਨ ਪੀਰ ਦੇ ਸ਼ੁਭੇਤਰਾ ਵਿੱਚ ਨਹੀਂ ਨਿਕਲਣੀ ਚਾਹੀਦੀਆਂ ਤੁਸੀਂ ਇਹਨਾਂ ਨੂੰ ਕੈਂਸਲ ਹੋ ਗਈ ਵਿਸ਼ੇ ਕਿਨੇ ਬਣਾਇਆ ਲਖਦਤਾ ਸਰਕਾਰ ਦਾ ਵੀ ਵਿਸ਼ੇ ਕਿਨੇ ਬਣਾਤਾ ਬੰਦ ਲੋਕਾਂ ਦੇ ਬੰਟੀ ਬਾਬਰ ਜੀ ਦਾ ਪਰਸਨਲ ਇਸ਼ੂ ਹੈ ਜਦ ਕਿ ਮੇਰਾ ਕੋਈ ਪਰਸਨਲ ਇਸ਼ੂ ਨਹੀਂ ਦੇਖੋ ਪਿਛਲੇ ਇੱਕ ਸਾਲ ਪਹਿਲਾਂ ਜਦੋਂ ਪ੍ਰਭੂ ਸ਼ਿਰੀ ਦਾ ਜਦੋਂ ਪਿਛਲੇ ਸਾਲ ਮੇਲਾ ਸੀਗਾ ਮੈਨੂੰ ਬੰਟੀ ਬਾਬੇ ਨੇ ਬੁਲਾਇਆ ਮੈਂ ਉਦਾਂ ਰਾਜਨੀਤੀ ਲੀਡਰ ਦੇ ਤੌਰ ਤੇ ਗਿਆ ਮੈਂ ਸਿੱਧੀ ਗੱਲ ਮੈਂ ਉੱਥੇ ਸੁਮਾਸਟਰ ਸਲੀਮ ਨੂੰ ਕਿਹਾ ਵੀ ਮੈਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਸੁਣਾ ਉਹਨੇ ਸੁਣਾਇਆ ਮੰਡੀ ਬਾਬੇ ਨੇ ਉਸ ਗੱਲ ਤੇ ਇਤਰਾਜ਼ ਕੀਤਾ ਅਗਲੇ ਦਿਨ ਮੈਨੂੰ ਫੋਨ ਕਰਕੇ ਕਿਹਾ ਵੀ ਤੂੰ ਸਾਡੇ ਮੇਲੇ ਦਾ ਮਾਹੌਲ ਖਰਾਬ ਕੀਤਾ ਵੀ ਮੇਰੇ ਟਰਸਟੀ ਸਰਦਾਰ ਨੇ ਮੇਰੇ ਟਰਸਟੀ ਮੁਸਲਮਾਨ ਨੇ ਸਾਡੇ ਇਹ ਚੀਜ਼ਾਂ ਨਹੀਂ ਚਲਦੀਆਂ ਮੈਂ ਉਸ ਤੋਂ ਬਾਅਦ ਮਰੀ ਇੱਕ ਵੀ ਫੋਨ ਦੇ ਕਾਲ ਦਿਖਾ ਦਿਓ ਵੀਡੀਓ ਦਿਖਾ ਦਿਓ ਰਜੀਵ ਟੰਡਾ ਪਿਛਲੇ ਸਾਲ ਤੋਂ ਮੇਲੇ ਤੋਂ ਲੈ ਕੇ ਹੁਣ ਤੱਕ ਬੰਡੀ ਬਾਬੇ ਕੋਲ ਕਦੀ ਗਿਆ ਹੋਵੇ ਮੇਰਾ ਇੱਕੋ ਗੱਲ ਹੈ ਮੈਂ ਬੰਦੇ ਨੂੰ ਸੁਣਾ ਮੈਂ ਚਾਹੁੰਦਾ ਸੀ ਕਿ ਸੀਗਾ ਵੀ ਜਿਹੜਾ ਬੰਦਾ ਮੁਸਲਮਾਨ ਸਾਡੇ ਲੋਕਾਂ ਨੂੰ ਮੁਸਲਮ ਪਾਰਕ ਪੂਜਾ ਨਾਲ ਜੋੜ ਰਿਹਾ ਉਹਨੂੰ ਅਸੀਂ সনাতਨ ਧਰਮ ਦੇ ਨਾਲ ਜੁੜੀ ਅਸੀਂ ਉਹ ਚ ਸਫਲ ਵੀ ਹੋਏ ਪਰ ਉਹ ਨਿਕਲਿਆ ਪਘੋੜਾ ਪਹਿਲਾਂ ਹیدرਸ਼ਾਹ ਸਰਕਾਰ ਨੂੰ ਮੰਨਦਾ ਸੀਗਾ ਉਹ ਉੱਥੋਂ ਉੱਥੋਂ ਹੋਲੀ ਹੋਲੀ ਭੱਜਿਆ ਜਦੋਂ ਦੀ ਬੇਇੱਜ਼ਤੀ ਹੋਈ ਈਦ ਦੇ ਮਾਮਲੇ ਨੂੰ ਲੈ ਕੇ ਉਹ ਸਨਾਤਨ ਧਰਮ ਚ ਆ ਗਿਆ ਫਿਰ ਸਨਾਤਨ ਧਰਮ ਤੋਂ ਉਹ ਪਘੋੜਾ ਹੋਇਆ ਫਿਰ ਉਹ ਪੀਰਾਂ ਦੀ ਲਾਈਨ ਚ ਚਲਾ ਗਿਆ ਹੁਣ ਤੋਂ ਉੱਥੋਂ ਵੀ ਪਘੋੜਾ ਹੋ ਗਿਆ ਕਹਿੰਦਾ ਮੈਂ ਤਾਂ ਸਿਰਫ ਵੀਰਵਾਰ ਬਾਬਾ ਬਾਕੀ ਦਿਨ ਤਾਂ ਮੈਂ ਬੰਟੀ ਆ ਮੈਂ ਵਪਾਰ ਕਰ टन साहब अभी आपने मास्टर सलीम की बात करी हाँ। मास्टर सलीम भी मुसलमान है वो हर समुदाय गाना गाते हैं उनका आपने विरोध किया लोगों का आरोप है कि आप टेबल के नीचे सटिंग कर लेते हैं और सारा काम खत्म विरोध साधा ਵੀ ਤੁਸੀਂ ਜਿੱਥੇ ਜਾਂਦੇ ਹੋ ਉਹਨਾਂ ਦਾ ਗੁਣਗਾਨ ਕਰੋ ਵੀ ਤੁਸੀਂ ਸਾਡੇ ਮੰਦਰ ਆਏ ਹੋ ਉੱਥੇ ਅੱਲਾਹ ਲਾਲੀ ਚੱਲੂ ਉੱਥੇ ਕਵਾਲੀ ਨਹੀਂ ਚੱਲੂਗੀ ਤੁਸੀਂ ਪੀਰਾਂ ਦੇ ਗਏ ਹੋ ਉੱਥੇ ਤੁਸੀਂ ਜੋ ਮਰਜ਼ੀ ਕਰੋ ਜੋ ਤੁਹਾਡਾ ਦਿਲ ਕਰਦਾ ਮੇਰੇ ਪ੍ਰਭੂ ਦੇ ਘਰ ਆਏ ਹੋ ਮੇਰੇ ਘਰ ਦੇ ਮੇਰੇ ਭਗਵਾਨ ਬੋਲੇ ਨਾ ਦੇ ਕਿਸੇ ਜਗਰਨ ਜਾਇ ਤਾਂ ਮੇਰੇ ਭਗਵਾਨ ਬੋਲੇ ਨਾ ਤਾਂ ਗੁਣਗਾਨ ਹੋਊਗਾ ਮੇਰੀ ਮਾਂ ਦੇ ਜਗਰਾਤੇ ਚਾਏ ਹੋ ਤੇ ਮੇਰੀ ਮਾਂ ਦਾ ਗੁਣਗਾਨ ਹੋਊਗਾ ਇਹ ਗੱਲ ਸਾਨੂੰ ਗਾਇਕਾਂ ਨੇ ਕਈ ਗਾਇਕਾਂ ਨੇ ਸਵਾਲ ਕੀਤੇ ਸਰਦਾਰ ਰਣਜੀਤ ਦਾ ਫੋਨ ਆਇਆ ਹੋਰ ਕਈਆਂ ਦਾ ਫੋਨ ਆਇਆ ਵੀ ਤੁਹਾਨੂੰ ਇਤਰਾਜ਼ ਕੀ ਹੈ ਅਸੀਂ ਉਹਨਾਂ ਨਾਲ ਗੱਲ ਕੀਤੀ ਆਪਣਾ ਪੱਖ ਰੱਖਤਾ ਉਹ ਕਹਿੰਦੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਅੱਗੇ ਤੋਂ ਤੁਸੀਂ ਹੁਣ ਵੀ ਦੇਖਿਓ ਹਣਾ ਬੜਾ ਫਰਕ ਪੈ ਗਿਆ 99.9 ਇਹ ਗੱਲ ਦਾ ਫਰਕ ਪੈ ਗਿਆ ਨਾ ਜਗਰਾਤਿਆਂ ਦੇ ਵਿੱਚ ਮਾਂ ਦੀ ਚੁੰਮਕਿਆਂ ਦੇ ਵਿੱਚ ਕੋਈ ਵੀ ਗਾਇਕ ਅੱਲਾ ਅੱਲਾ ਜੱਕ ਵਾਲੀ ਨਹੀਂ ਗਾਉਂਦਾ ਹੋਏਗਾ ਉਹ ਵਿਰੋਧ ਦਾ ਅਸਰ ਕਹੂਗੇ ਸਨਾਤਨੀਆਂ ਦੀ ਆਵਾਜ਼ ਕਹੂਗਾ ਮੈਂ ਨਹੀਂ ਕਹੂਗਾ ਮਰਜੀਵ ਟੰਡਣ ਨੇ ਵਿਰੋਧ ਕੀਤਾ ਤਾਂ ਹੋਇਆ ਨਾ ਮੇਰੇ ਸਰਾਤੰਤਰਮ ਦੇ ਵਾਚਕੀ ਮੇਰੇ ਸਰਾਤਨ ਸਮਾਜ ਦੇ ਗੱਲ ਕੀਤੀ ਉਹਦਾ ਅਸਰ ਕੀ ਹੁੰਦਾ ਚਾਹੇ ਜਿੱਥੇ ਮਰਜੀ ਮੇਲੇ ਚੱਲਦੇ ਹੋਣ ਜਿੱਥੇ ਸਨਾਤਨੀ ਲੋਕ ਜਾਂਦੇ ਨੇ ਸਾਡੇ ਰਗੇ ਲੋਕ ਜਾਂ ਕਿ ਮੈਂ ਰਜੀਵ ਟੰਡਣ ਥਾਪੜ ਸਾਹਿਬ ਵੀਰਜੀ ਬੀਐਸਜੀ ਹੋਰ ਵੀ ਸ਼ਕਸਰਾਂ ਦੇ ਲੀਡਰ ਜਾਂਦੇ ਨੇ ਚਾਹੇ ਜਿਹੜਾ ਮਰਜੀ ਗਾਇਕ ਲੱਗਿਆ ਹੋਵੇ ਉਹ ਇੱਕ ਪਰੀ ਸਨਾਤਨ ਦੇ ਸਮਾਂ ਵਿੱਚ ਹਰ ਹਰ ਮਾ ਦੀ ਦਾ ਉਗੋਸ਼ ਰੂ ਲਗਾਉਂਦਾ ਇਹਦਾ ਅਸਰ ਇਹ ਟੰਡਨ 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 ਸਾਹਿਬ ਸੀ ਹਸੈਨੀ ਕੀ ਵਿਰੋਧ ਕਰਾਈ ਬੰਟੀ ਬਾਬਾ ਦਾ ਇਤੇ ਕਿੰਨੇ ਜਿਆਦਾ ਸੰਖਾ ਚ ਹਿੰਦੂ ਸਨਾਤਨੀ ਹੈ ਬਾਕੀ ਦਾ ਬਿਰੋ ਨਹੀਂ ਤੁਹਾਡੇ ਵਿਰੋਧ ਕਿਉਂ ਫਿਰ ਇਸ ਲਈ ਜਦੋਂ ਸ਼ਹਿਰ ਚ ਕੋਈ ਵਾਰਦਾਤ ਹੁੰਦੀ ਨਾ ਜਦੋਂ ਸ਼ਿਫ ਸੈਨਿਕ ਸੋਏ ਹੁੰਦੇ ਆ ਜਦੋਂ ਰਜੀਵ ਟੰਡਨ ਤਕੂਰਾ ਥਾ ਪਰ ਸੁੱਤੇ ਹੁੰਦੇ ਨੇ ਫੀਲਡੋ ਫੇਸਬੁਕ ਤੇ ਮੈਸੇਜ ਕਿਉਂ ਪੈਂਦੇ ਨੇ ਕਿੱਥੇ ਚਲੇ ਗਿਆ ਉਹ ਰਜੀਵ ਸ਼ਿਵਸਨਾਲ ਰਜੀਵ ਟੰਡਨ ਕਿੱਥੇ ਚਲੇਗਾ ਸੰਦੀਪ ਥਾਪਰ ਗੋਰਾ ਕਿੱਥੇ ਗਏ ਮਰ ਗਏ ਸੋ ਗਏ ਖਾ ਲੇ ਪੀ ਲਿਆ ਕੀ ਕਰ ਗਿਆ ਸੈਟਿੰਗ ਹੋ ਗਈ ਕਿਉਂ ਨਹੀਂ ਬੋਲੇ ਜਦੋਂ ਬੋਲਦੇ ਤਾਂ ਸਿਆਪਾ ਜਦੋਂ ਨਾ ਬੋਲੋ ਤਾਂ ਸਿਆਪਾ ਸਾਡੇ ਲਈ ਤਾਂ ਕਿਉਂ ਨਾ ਮੈਂ ਆਪਣੇ ਧਰਮ ਦੀ ਗੱਲ ਕਰਦਾ ਮੈਂ ਕਿਉਂ ਨਾ ਕਰਾਂ ਤੁਸੀਂ ਇਹ ਦੇਖੋ ਨਾ ਤੁਸੀਂ ਰਜੀਵ ਟੰਡਨ ਦਾ ਕੱਲਾ ਆਇਆ ਸੀ ਨਾ ਕੱਲ ਧਗਵਾ ਮਾਰ ਚ ਰਜੀਵ ਟੰਡਨ ਕੱਲ ਕਰੋ ਕੱਲਾ ਆਇਆ ਸੀ ਕੀ ਬਾਕੀ ਦਾ ਸਨਾਤਨ ਸਮਾਗਮ ਕਿੱਥੋਂ ਆਇਆ ਅਸੀਂ ਤਾਂ ਸਿਰਫ ਸੋਖ ਬੰਦੇ ਨੂੰ ਇਨਵਾਈਟ ਕੀਤਾ ਸੀ ਵੀ ਆਜੋ ਬਸ ਸਿਰਫ ਰੋਸ਼ ਸੁਪੀ ਇੱਕ ਭਗਵਾ ਮਾਰਚ ਕਰਨਾ ਇੰਨੀ ਜਨਤਾ ਕਿੱਥੋਂ ਆਈ ਰੰਦਾ ਨਹੀਂ ਘਰੋਂ ਲੈ ਕੇ ਆਇਆ ਦੱਸੋ ਨਾ ਗੋਰਾ ਜੀ ਤੁਸੀਂ ਸ਼ਿਵ ਸੈਨਿਕ ਉਸ ਆਪਣੇ ਸਨਾਤਨੀ ਵੀ ਹੋ ਤੁਸੀਂ ਠੀਕ ਹੈ ਇੱਕ ਸਵਾਲ ਸਾਡਾ ਹੈ ਕਿ ਤੁਹਾਡੇ ਵੱਲੋਂ આજ ਤੱਕ ਤੁਹਾਡੀ ਟੀਮ ਵੱਲੋਂ આજ ਤੱਕ ਹਿੰਦੂਆ ਵਾਸਤੇ ਕਿਹੜਾ ਵੱਡਾ ਕੰਮ ਕੀਤਾ ਇਹ ਬਿਲਕੁਲ ਮੈਂ ਸ਼ਿਵ ਸੈਨਾ ਜੀ 84 ਤੋਂ ਜੀ ਜਦੋਂ 84 ਤੋਂ ਹਾਂਜੀ ਜੀ 84 ਤੋਂ ਮੇਰੀ ਅੱਜ 59 ਇਅਰ ਤੁਸੀਂ ਕੋਈ ਸਕੂਲ ਬਣਾਏ ਕੋਈ ਕਾਲਜ ਬਣਾਏ ਕੋਈ ਬੜਾ ਦਸਨ ਲੱਗਿਆ ਨਾ ਪਰ ਸੁਣੋ ਨਾ ਸੁਣੋ ਫਿਰ ਉਹ ਹੀ ਤਾਂ ਦਸਨ ਲੱਗੇ ਆ ਸਕੂਲ ਕਾਲਜ ਸਾਨੂੰ ਸਾਡੇ ਜਿਹੜਾ ਸਕੂਲ ਕਾਲਜ ਵੀ ਬਣੇ ਆ ਨਾ ਸਾਡੇ ਸਨਾਤਨ ਦੇ ਲੋਕਾਂ ਨੇ ਬਣਾਏ ਆ ਸਾਡੇ ਹੀ ਗਊਸ਼ਾਲਾ ਜਿੰਨੀਆਂ ਚੱਲ ਰਹੀਆਂ ਸਾਡੇ ਹੀ ਸਨਾਤਨ ਦੇ ਲੋਕ ਚਲਾ ਰਹੇ ਕੋਈ ਬਾਹਰ ਲੈ ਨਹੀਂ ਸਾਰੀ ਗਊਆ ਬਾਹਰ ਘੁੰਮਦੀ ਪਈਆਂ ਨੇ ਨਹੀਂ ਨਹੀਂ ਮੈਂ ਤੁਹਾਨੂੰ ਦੱਸਦਾ ਸਾਰੀ ਗਊਆਂ ਬਾਹਰ ਉਹਦੀ ਵੀ ਉਹਦੀ ਵੀ ਦੱਸਦਾ ਗੰਦਕਾਰੀਆਂ ਨੇ ਮੈਂ ਫੇਰ ਉਹ ਹੀ ਗੱਲ ਇੱਕ ਜਵਾਬ ਦੇਣਾ ਨਾ ਤੁਹਾਨੂੰ ਤੇਰੀ ਗਊ ਨੂੰ ਕੋਈ ਗੱਲ ਆ ਗਈ ਨਾ ਗੱਲ ਤਾਂ ਤੁਸੀਂ ਸੁਣੀ ਨਹੀਂ ਨਹੀਂ ਸੁਣਨ ਦੀ ਕਲੀ ਜੜਾ ਸਰ ਤੁਸੀਂ ਜਿਹੜੀ ਗੱਲ ਕਰ ਰਹੇ ਉਹ ਤੋਂ ਗਊਸਾ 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 ਹਾਲਾਤ ਗਊਸਾ ਹਾਲਾਤ ਲੱਖਾਂ ਦਾ ਸਿਰ ਜਾ ਰਿਹਾ ਕਾਵਾ ਬਾਹਰ ਜਾ ਕੇ ਆਵਾਰਾ ਇਹ ਸਵਾਲ ਤੁਸੀਂ ਉਹਨਾਂ ਲੋਕਾਂ ਨੂੰ ਪੁੱਛਦੇ ਜਿਹੜੇ ਲੋਕ ਸਾਡੇ ਤੇ ਸਵਾਲ ਚੱਕਦੇ ਨੇ ਜਿੰਨੀਆਂ ਸਿੱਤ ਗਊਸ਼ਾਲਾ ਪੰਨ ਹਿੰਦੁਸਤਾਨ ਚ ਚੱਲ ਰਹੀਆਂ ਜਾਂ ਪੰਜਾਬ ਲੁਧਿਆਣਾ ਵੀ ਕਹ ਲੋ ਚੱਲ ਰਹੀਆਂ ਨੇ ਸਨਾਤਨ ਧਰਮ ਦੇ ਲੋਕ ਹੀ ਚਲਾ ਰਹੇ ਨੇ ਸਾਡੀ ਤਰ੍ਹਾਂ ਸਵਾਲ ਮੈਂ ਦੇਣਾ ਪਰਚੀਨ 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 ਗਊਸ਼ਾਲਾ ਉਹਨਾਂ ਕੋਲ 5000 ਗੱਜਾ ਜਗ੍ਹਾ ਹੈਗੀ ਹੈ ਅਗਰ ਉੱਥੇ 500 ਗੱਜਾ ਗਊਆਂ ਹੈਗੀਆਂ ਉੱਥੇ 600 ਰੱਖਣ ਦੀ ਕਪੈਸਿਟੀ ਹੈ ਤਾਂ ਉੱਥੇ ਕੋ ਉਹਨਾਂ ਨੇ 600 ਗਊਆ ਖੈਰ ਇੱਥੇ ਤਾਂ ਬੜੀ ਗਊਸ਼ਾਲਾ ਨੇ ਤੁਹਾਡੇ ਲੁਧਿਆਣੇ ਸਾਰੀ ਗਊਸ਼ਾਲਾ ਭਰੀਆਂ ਭਈਆਂ ਨਾ ਤੁਸੀਂ ਸਵਾਲ ਸਵਾਲ ਪੁੱਛ ਮਰ ਨੂੰ ਜੇ ਰਾਤ ਨੂੰ ਗਊਆਂ ਛੱਡ ਕੇ ਜਾਂਦੇ ਆ ਉਹਨਾਂ ਨੂੰ ਪੁੱਛੋ ਤੁਸੀ ਹੁਸੈਨਿਕ ਤੁਸੀ ਹੁਸੈਨਿਕ ਅਗਰ ਬੰਟੀ ਬਾਵਾ ਤੁਸੀ ਬੰਟੀ ਬਾਵਾ ਦੇ ਵਿਰੋਧ ਤੁਸੀ ਪੰਜਾਬ ਦੀ ਅਗਰ ਵਿਰੋਧ ਕਰ ਸਕਦੇ ਹੋ ਤੁਸੀ ਕਿਸਾਨਾਂ ਦਾ ਵਿਰੋਧ ਜਿਸ ਵੇਲੇ ਸਾਨੂੰ ਸਾਰ ਅਗਰ ਤੁਸੀ ਬੰਟੀ ਬਾਵਾ ਦੇ ਵਿਰੋਧ ਕਰ ਸਕਦੇ ਹੋ ਤੁਸੀ ਮੁੱਦੇ ਚੱਕਦੇ ਹੋ ਤੁਸੀ ਮਾਸਟਰ ਸਲੀਮ ਦਾ ਮੁੱਦਾ ਚੱਕਦੇ ਹੋ ਸਾਰੇ ਗਾਇਕਾਂ ਚੱਕਦੇ ਕਿਸਾਨਾਂ ਕੌਣ ਚਲਾਦੇ ਬਿਲਕੁਲ ਅਸੀਂ ਕਿਸਾਨਾਂ ਨੂੰ ਕਦੇ ਨਹੀਂ ਮਿਲਣਾ ਸਰਕਾਰ ਮਿਲੇ ਸਾਡਾ ਕੰਮ ਨਹੀਂ ਆ ਉਹ ਉਹ ਸਾਡਾ ਕੰਮ ਨਹੀਂ ਹੈ ਉਹ ਸਾਡਾ ਕੰਮ ਨਹੀਂ ਹੈ ਕਿਸਾਨਾਂ ਨੂੰ ਮਿਲਣ ਜਾਈਏ ਜਾ ਕੇ ਕੁਰਬਾਨਾਂ ਖਾਈਏ ਪਹਿਲਾਂ ਖਾਧੀਆਂ ਨਹੀਂ ਜਿਹੜੇ ਲੋਕ ਸਾਡੇ ਤੇ ਵਿਰੋਧ ਲਾਂਦੇ ਉਹਨਾਂ ਨੂੰ ਵੀ ਸਵਾਲ ਕਰੋ ਨਾ ਵੀ ਉਹਨਾਂ ਨੇ ਤਾਂ ਚਲੋ ਅਸੀਂ ਲੋਕ ਸ਼ਿਫਸਰਾ ਪੰਜਾਬ ਦੇ ਤਿੰਨ ਗਊਸ਼ਾਲਾ ਸੰਭਾਲ ਰਹੇ ਹਾਂ ਜੀ ਸਾਡੇ ਸਾਥੀ ਸੰਭਾਲ ਲੈਣੇ ਅਸੀਂ ਲੋਕ ਸੰਭਾਲ ਰਹੇ ਨੇ ਸੰਭਾਲ ਰਹੇ ਹੋ ਸਮਝੋ ਮੇਰੀ ਗੱਲ ਜਿਹੜੇ ਲੋਕ ਸਾਡੇ ਤੇ આરોਪ ਲਗਾਉਂਦੇ ਨੇ ਉਹਨਾਂ ਨੂੰ ਵੀ ਪੁੱਛ ਲੈਣਾ ਚਾਹੀਦਾ ਭਾਈ ਸਾਹਿਬ ਤੁਸੀਂ ਸਨਾਤਨ ਧਰਮ ਲਈ ਕੁਝ ਕੀਤਾ ਐਮੀ ਆਪਾਂ ਕਰਕੇ ਉਹ ਪਹਿਲੇ ਉਹ ਬੰਟੀ ਨੇ 2000 ਦੀ ਤਾਂ 3000 ਦੀ ਤਾਂ ਉਹਦੇ ਲਈ ਪ੍ਰੈਸਿਡਿਬਲਨ ਲੱਗ ਗਈ ਸਿਰਫ 2-3000 ਪਿੱਛੇ ਚਲੋ ਮੰਨ ਲਿਆ ਤੁਹਾਡੇ ਘਰ ਦਾ ਆਟਾ ਮੁੱਕ ਗਿਆ ਆਟਾ ਤੁਸੀਂ ਉੱਥੋਂ ਲੈ ਲਓ ਵਿਧਵਾ ਪੈਨਸ਼ਨ ਹੁੰਦੀਆਂ ਚੱਲਦੀਆਂ ਲੋਕੀ ਰਾਸ਼ਨ ਮੰਗਦੇ ਉਹਨਾਂ ਕੋ ਦਵਾਦ ਨੇ ਤੁਹਾਨੂੰ ਪੰਜ ਛੇ ਰਿਕਵੈਸਟ ਕਰੇ ਕਾਹਨੂੰ ਹੈ ਸਰਾਤੰਤਰਾਂ ਦੇ ਖਿਲਾਫ ਬੁਲਿ ਸਰਾਤੰਤਰਾਂ ਨੂੰ ਤੁਸੀਂ ਜਨਮ ਦਿੱਤਾ ਹੈ ਸਰਾਤੰਤਰਾਂ ਦੀ ਗੱਲ ਕਰੀ ਆਪਾਂ ਸਾਰਾ ਸਮਾਜ ਆਇਆ ਅਸਤੇ ਛੋਟੀ ਜਿਹੀ ਵਾਇਦ ਦਿੱਤੀ ਤੁਸੀਂ 100 ਬੰਦੇ ਨਾਲ ਭਗਵਾ ਮਾਰਚ ਕਰਨਾ ਸੀਗਾ ਛੋਟੀ ਵਾਰ ਜੀਪ ਟੰਡਨ ਦਾ ਇਕੱਲਾ ਕਰੂ ਆਇਆ ਸੀ ਨਾ ਬੜੇ ਨਾਰੇ ਵੀ ਲਗੇ ਗਏ ਬਾਕੀ ਲੋਕ ਆਏ ਨਾ ਆਪਣੇ ਆਪੇ ਨਾਰੇ ਬਹੁਤ ਲਗੇ ਚਲੋ ਸਭ ਸਨਾਤਨ ਦੇ ਹੱਕ ਚ ਲੱਗੇ ਨਾ ਗੱਲ ਇੱਕੋ ਗੱਲ ਹੈ ਕਿ ਧਰਮ ਨੂੰ ਕੋਈ ਗਾਤ ਪਛਾਊਗਾ ਜਾਂ ਕਿਸੇ ਦੇ ਸਨਾਤਨ ਧਰਮ ਦੀ ਲੋਕਾਂ ਦੇ ਗਾਤ ਪਛਾਊਗਾ ਉਹ ਲੋਕ ਦਰਦ ਲੈ ਕੇ ਆਏ ਨਾ ਵੀ ਨਹੀਂ ਜਿਹੜਾ ਸਵਾਲ ਸਾਰੇ ਲੋਕਾਂ ਨੇ ਸਨਾਤਨ ਰਣੇ ਚੱਕਿਆ ਇੱਕ ਇੱਕ ਸਵਾਲ ਔਰ ਟੰਡਨ ਸਾਹਿਬ Hindu ਇਕੱਠਾ ਕਦੋਂ ਹੋਏਗਾ ਬਿਲਕੁਲ Hindu ਇਕੱਠਾ ਜਿਹੜੇ ਸਰ ਕਿੱਥੇ ਇਕੱਠਾ ਦੱਸੋ ਕਿੱਥੇ ਇਕੱਠਾ ਹੈ ਜਿਹੜਾ ਹਿੰਦੂ ਕੱਲ ਕੱ ਤੁਸੀਂ ਕੱਲ ਕਿੱਥੇ ਹੁੰਦੇ ਕਿਹਾ ਭਗਵਾ ਮਾਰਚ ਕਿਉਂ ਨਹੀਂ ਇਕੱਠਾ ਹੈ ਹਿੰਦੂ ਸਾਰੇ ਲੋਕਾਂ ਨੇ ਸਾਡੇ ਭਗਵਾ ਮਾਰਚ ਤੋਂ ਪੁਸ਼ਪ ਵਰਸ਼ਾ ਕੀਤੀ ਆ ਇਹਦਾ ਮਤਲਬ ਹਿੰਦੂ ਸਾਨੂੰ ਸਪੋਰਟ ਕਰ ਰਿਹਾ ਜ਼ਰੂਰੀ ਨਹੀਂ ਹੁੰਦਾ ਕਿ ਲੱਖ ਬੰਦੇ ਨਾਲ ਹੀ ਅਸੀਂ ਕੱਢਣਾ ਮੇਰੀ ਗੱਲ ਸਮਝ ਲਓ ਪਿੱਛੇ ਅਸੀਂ ਲੁਧਿਆਣੇ ਦੇ ਵਿੱਚ ਤਿੰਨ ਪੰਚਾਇਤਾਂ ਕਰਾਈਆਂ ਤਿੰਨੇ ਪੰਚਾਇਤਾਂ ਲੋਕਾਂ ਨੇ ਦੇਖੀਆਂ ਲੋਕਾਂ ਨੇ ਕਿਹਾ ਅਸੀਂ ਨਹੀਂ ਕਿਹਾ ਸਾਡੇ ਦੁਸ਼ਮਣਾਂ ਨੇ ਵੀ ਉਹਦੀ ਤਾਰੀਫ ਕੀਤੀ ਕਿ ਵੀ ਹਾਂ ਵੀ ਇਹ ਕਿੱਥਾ ਇਕੱਠੇ ਨਾਲ ਜਾ ਅਸੀਂ ਕੱਲ੍ਹ ਭਗਵਾ ਮਾਰਚ ਕੱਢਿਆ ਸਨਤ ਨਹੀਂ ਆਪਾਂ ਦੇ ਸੁਨਤ ਨਹੀਂ ਆਪਾਂ ਦੇ ਸੁਨਤ ਨਹੀਂ ਆਪਾਂ ਕੱਟ ਕੇ ਵੀ ਲੋੜ ਨਹੀਂ ਪੈਂਦੀ ਅਗਰ ਕੋਈ ਸਹੀ ਮੁੱਦੇ ਦੀ ਗੱਲ ਕਰਦੇ ਲੋਕ ਤੁਹਾਨੂੰ ਪਸੰਦ ਕਰਦੇ ਲੋਕ ਤੁਹਾਡੇ ਨਾਲ ਹਾਂ ਦਾ ਹਾਂ ਦਾ ਨਾਰਾ ਮਾਰਦੇ ਨੇ ਇਹ ਨਾ ਕਿਹਾ ਜਾਵੇ ਗੱਲ ਹੈ ਜਿਹੜੇ ਤੁਸੀਂ ਇਹ ਦੇਖੋ ਅਗਰ ਅਸੀਂ ਬੰਡੀ ਬਾਬੇ ਦੇ ਖਿਲਾਫ ਬੋਲੇ ਆ ਬੰਡੀ ਬਾਬੇ ਦੇ ਖਿਲਾਫ ਤਾਂ ਨਹੀਂ ਬੋਲੇ ਅਸੀਂ ਇੱਕ ਮੁੱਦੇ ਨੂੰ ਲੈ ਕੇ ਬੋਲੇ ਆ ਵੀ ਯਾਤਰਾ ਦੇ ਵਿੱਚ ਦੀਵ ਦੀਵਤੀ ਨਹੀਂ ਹੋਣੀ ਚਾਹੀਦੀ ਇਹ ਦੇਖੋ ਬੰਟੀ ਬਾਬੇ ਦੇ ਹੱਕ ਚ ਕੋਣ ਬੋਲੇ ਕੋਈ ਕਿਆ ਅਚੀ ਧਾਰਮੀ ਸੰਸਥਾ ਦਾ ਅੱਛਾ ਸਮਾਜ ਸੇਵਕ ਕੋਈ ਕੀਆ ਉਹਦੇ ਹੱਕ ਚ ਬੋਲਿਆ ਸਵਾਲ ਤਾਂ ਉਹ ਕਰੀਏ ਅਮੀ ਉਹਨਾਂ ਕਰੀਏ ਆਪਾਂ ਗੱਲ ਸਿੱਧੀ ਗੱਲ ਹੈ ਸਾਡੀ ਇਹ ਨਾ ਬਣਾਇਆ ਜਾਵੇ ਆਪ ਇਹ ਇੱਕ ਇੱਕ ਸਵਾਲ ਤੁਹਾਡੇ ਦੀ ਕਰਨਾ ਚਾਹੁੰਦਾ ਟੰਡਨ ਸਾਹਿਬ ਇਹ ਜਿਹੜਾ ਸਿਰ ਵਾਲਾ ਚੱਕਰ ਹੈ ਘੁਮਾਉਣ ਵਾਲਾ ਜਿਹੜਾ ਬੰਟੀ ਬਾਬਾ ਨਾ ਚਾਹੁੰਦੇ ਨੇ ਉਹਦਾ ਕਾਰਨ ਕੀ ਹੈ ਉਹਨਾਂ ਦੇ ਬਾਬਾ ਆਂਦਾ ਪੀਰ ਦਾ ਆਂਦੇ ਕਿ ਅਸੀਂ ਇਹਦੇ ਤੇ ਲਈ ਅਸੀਂ ਇਹਦੇ ਲਈ ਅਸੀਂ ਇਹਦੇ ਲਈ ਜਲਦੀ ਹਿੰਦੂ ਪੰਚਾਇਤ ਬੁਲਾਉਣ ਜਾ ਰਹੇ ਹਾਂ ਵੀ ਇਹਨਾਂ ਚੀਜ਼ਾਂ ਤੇ ਜਿਹੜੇ ਲਾਈਵ ਹੋ ਕੇ ਵੀਡੀਓ ਪਾਉਂਦੇ ਨੇ ਇਹਨਾਂ ਉੱਤੇ ਪਾਬੰਦੀ ਲੱਗੀ ਜਾਵੇ ਇਹਨਾਂ ਉੱਤੇ ਨਹੀਂ ਲੱਕ ਬੰਦ ਕਰਦੇ ਇਹਨਾਂ ਉੱਤੇ ਪਰਚੇ ਦਰਜ ਕਰਾਏ ਜਾਣ ਬਿਲਕੁਲ ਤੁਹਾਨੂੰ ਮੋਹੀ ਗੱਲ ਕਹਿਣ ਦੀ ਕੋਈ ਤੁਸੀਂ ਸੁਣ ਨਹੀਂ ਨਾ ਰਹੇ ਮੇਰੀ ਗੱਲ ਸੁਣੋ ਚਲਿਓ ਮਹਾਮੜਲੇਸ਼ਵਰ ਬਣੇ ਨਾ ਉਹ ਕਿਉਂ ਬਣੇ ਕਿਉਂਕਿ ਉਹਨਾਂ ਦਾ ਨਾ ਜਿਹੜਾ ਪਹਿਲਾ ਸਿਸਟਮ ਸੀਗਾ 2012 ਤੋਂ ਪਹਿਲਾਂ ਵਾਲਾ ਸਿਸਟਮ ਇਹਨਾਂ ਕਾਮਯਾਬ ਨਹੀਂ ਸੀ ਇਹਨਾਂ ਰਸ਼ ਨਹੀਂ ਸੀਗਾ ਉਹਨਾਂ ਨੇ ਕਿਹਾ ਰਸ਼ ਕਿਦਾਂ ਲੱਗੇਗਾ ਸਾਡੇ ਸਨਾਤਨੀ ਬਹੁਤ ਘੋਲੇ-ਬਾਲੇ ਆ ਅਸੀਂ ਨਾ ਜਿੱਥੇ ਦੇਖਦੇ ਨੇ ਨਾ ਕਿ ਬਾਬਾ ਜੀ ਨੇ ਕੇਸਰੀ ਰੰਗ ਦਾ ਚੋਲਾ ਪਾਇਆ ਹੋਇਆ ਅਸੀਂ ਉਹਨਾਂ ਤੋਂ ਮਗਰ ਲੱਗ ਜੰਨੀ ਸਾਡੇ ਸਨਾਤਨੀ ਬਿਲਕੁਲ ਸੁਣੋ ਸੁਣੋ ਮੇਰੀ ਗੱਲ ਸਾਡੇ ਸਨਾਤਨੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਸਾਡਾ ਸਨਾਤਨ ਤੁਹਾਨੂੰ ਬਹੁਤ ਵੱਡਾ ਸਾਰੇ ਲੋਗ ਉਹਨੇ ਬੁੱਧੀਜੀਵੀ ਨਹੀਂ ਹੋ ਸਕਦੇ ਉਸ ਬੁੱਧੀ ਜੀ ਵੀ ਕਾਗੇ ਗਿਆ ਤਾਂ ਉਹਦਾ ਪਿੱਛੇ ਲੱਗੇ ਆਪਾਂ ਸੱਚਾਈ ਨਹੀਂ ਚੱਕੀ ਹੁੰਦਾ ਹੈ ਕੋਈ ਨਵੀਂ ਸਲਾਮ ਹਣਾ ਸਾਡੇ ਭਗਵੇਂ ਭਗਵਾ ਪਾਣਾ ਨੂੰ ਦੇਖੋ ਸਾਡਾ ਨਮਸਕਾਰ ਅਸੀਂ ਕਰਦੇ ਆ ਅਸੀਂ ਮਤਲਬ ਮਤਲਬ ਭਗਵਾ ਚੋਰ ਵੀ ਡਾਲ ਲੈ ڈاکੂ ਵੀ ਡਾਲ ਲੈ ਤੁਸੀਂ ਉਹਦੇ ਪਿੱਛੇ ਭਗਵਾ ਪਾਣਾ ਬੰਟੀ ਨਹੀਂ ਨਹੀਂ ਭਗਵਾ ਅਗਰ ਕੋਈ ਪਲਸਰ ਆਦਾ ਦੇਖਾਂਗੇ ਨਹੀਂ ਆਪਾਂ ਕੌਣ ਹੈ ਉਹ ਪਤਾ ਲੱਗ ਸਦੋ ਪੰਟੀ ਬਾਬੇ ਨੇ ਜਦੋਂ ਭਗਵਾ ਪਾਣਾ ਪਾਇਆ ਉਦੋਂ ਹੀ ਇਹਨੇ ਦਵਾਈਆਂ ਦਾ ਕੰਮ ਸ਼ੁਰੂ ਕੀਤਾ ਬਾਬਾ ਆਰਾਮਦੇਵ ਨੂੰ ਸ਼ੁਰੂ ਦੇ ਕੇ ਸਮਝੋ ਇਹ ਸਾਨੂੰ ਕੀ ਪਤਾ ਸੀ ਇਹਦੀ ਆੜ ਚੁੱਕੀ ਕੀ ਕਰ ਰਿਹਾ ਚਲਾਕ ਬੰਦਾ ਨਾ ਭਗੋੜਾ ਬੰਦਾ ਛਾਤਰ ਬੰਦਾ ਹੈ ਇਹ ਤਾਂ ਹੁਣ ਪਤਾ ਲੱਗਿਆ ਨਾ ਹੁੰਦਾ ਪੀਰਾਂ ਨੂੰ ਪਹਿਲੇ ਨਹੀਂ ਪਤਾ ਸੀਗਾ ਕਹਿੰਦਾ ਮੈਂ ਤਾਂ ਬੀਰਵਾਰੀ ਬਾਬਾ ਬਾਕੀ ਹੁੰਦਾ ਕਹਿੰਦਾ ਮੈਂ ਬਾਬਾ ਧਰਮ ਦਾ ਰਾਸ਼ ਇਕੱਠਾ ਕਰਕੇ ਸਨਾਤਨ ਧਰਮ ਦਾ ਰਾਸ਼ ਉੱਥੇ ਇਕੱਠਾ ਨਿਚੋੜ ਲਿਆ ਭੀੜ ਇਕੱਠੀ ਕਰਕੇ ਆਪਣਾ ਏਜੰਡਾ ਪੀਰਾਂ ਦਾ ਪੇਸ਼ ਕੀਤਾ ਇਹਨੇ ਉਹ ਪੇਸ਼ ਕਰਨ ਦੇ ਵਿੱਚ 5-6 ਸਾਲ ਇਹਨੇ ਉਹ ਚੋਲਾ ਪਾਇਆ ਜਦੋਂ ਅਖਾੜੇ ਵਾਲਿਆਂ ਨੇ ਇਹਨੂੰ ਕਿਹਾ ਵੀ ਪੂਰਾ ਮਹਾ ਮੰਦਲੇਸ਼ਵਰ ਤੈਨੂੰ ਤਾਂ ਮੰਨਾਂਗੇ ਸਾਡੇ ਨਿਯਮ ਭਾਲੋ ਕਰ ਫੇਰੇ ਭੱਜਿਆ ਫਿਰ ਉਹਨਾਂ ਨੇ ਕੱਢ ਕੇ ਬਾਹਰ ਮਾਰਿਆ ਇਹਨੂੰ ਗੱਲ ਸਮਝੋ ਨਾ ਇਕਲ ਫਿਰ ਕਿੰਨਾ ਸਾਡੀ ਲੜਾਈ ਕੋਈ ਬੰਟੀ ਬਾਬਾ ਜੀ ਦੇ ਨਾਲ ਪਰਸਨਲ ਨਹੀਂ ਹੈ ਮੈਂ ਫਿਰ ਕਹਿ ਰਿਹਾ ਜੀ ਨਾਲ ਸਾਡਾ ਇੱਕੋ ਹੀ ਸਨਾਤਨੀਆਂ ਦਾ ਬਾਬਾ ਜੀ ਨਾਲ ਬਿਲਕੁਲ ਕੀ ਤਫਰੀਕੀ ਹੋ ਗਿਆ ਇਨਸਾਨ ਨਹੀਂ ਨਹੀਂ ਤੁਸੀਂ ਪਹਿਲੇ ਬਾਬਾ ਕਰਦੇ ਬਾਬਾ ਜੀ ਨੇਚਰ ਹੈ ਸਾਡੀ ਲੜਾਈ ਸਾਡੀ ਲੜਾਈ ਨਾਰਜੀਵ ਟੰਡਨ ਦੀ ਨਾਰਜੀਵ ਟੰਡਨ ਦੀ ਨਾਰਜੀਵ ਟੰਡਨ ਦੀ ਨਾ ਗੋਰੇ ਥਾਪਰ ਜੀ ਸੁਣਤਾ ਲੋ ਨਾ ਗੋਰੇ ਥਾਪਰ ਦੀ ਉਹ ਬੰਟੀ ਅਗਰਵਾਲ ਨਾਲ ਨਹੀਂ ਹੈਗੀ ਸਾਡੀ ਲੜਾਈ ਸਮਝ ਲਓ ਗੱਲ ਨੂੰ ਸਾਡੀ ਲੜਾਈ ਨਹੀਂ ਹੈ ਸਨਾਤਨ ਦਾ ਇੱਕ ਪਹਿਰੇਦਾਰਾਂ ਸੀ ਸਨਾਤਨ ਦੇ ਲੋਕਾਂ ਨੇ ਸਾਡੀ ਡਿਊਟੀ ਪ੍ਰਭੂ ਨੇ ਲਗਾਈਆ ਕਿ ਸਨਾਤਨ ਦੇ ਲੋਕਾਂ ਨੇ ਲਗਾਈਆ ਇਹ ਤੁਸੀਂ ਖੁਦ ਜਾਨੂਓ ਬਾਜ਼ਾਰ ਦੇ ਵਿੱਚ ਕੀ ਸਿਸਟਮ ਚੱਲਦਾ ਲੋਕ ਕਿ ਨਾਲ ਸਾਨੂੰ ਪਸੰਦ ਕਰਦੇ ਆ ਤੁਹਾਨੂੰ ਪਤਾ ਜਾਂ ਲੋਕ ਕਮੈਂਟਾਂ ਚ ਤੁਹਾਨੂੰ ਦੱਸ ਦੇਣਗੇ ਕੀ ਹੈ ਕੀ ਨਹੀਂ ਹੈ ਠੀਕ ਹੈ ਬਟ ਸਾਡੀ ਡਿਊਟੀ ਸਾਡੀ ਲੜਾਈ ਪਰਸਨਲ ਉਹਨਾਂ ਦੇ ਨਾਲ ਕੁਝ ਨਹੀਂ ਹੈ ਸਾਡੀ ਲੜਾਈ ਸਿਰਫ ਇਹੀ ਹੈ ਕਿ ਤੁਸੀਂ ਜਿਹੜੇ ਵੀ ਕੀ ਨੂੰ ਮੰਨਦੇ ਹੋ ਜਿਹਨੂੰ ਵੀ ਮੰਨਦੇ ਆ ਤੁਸੀਂ ਆਪਣੇ ਸਿਸਟਮ ਚ ਚੱਲੋ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਪਰ ਉਹਦੇ ਵਿੱਚ ਸਾਡੇ ਸਨਾਤਨ ਦੀ ਬੇਅਦਵੀ ਕਰਨ ਦੇ ਲਈ ਉਹਦੀਆਂ ਝਾਕੀਆਂ ਉਸ ਯਾਤਰਾ ਵਿੱਚ ਨਾ ਲੈ ਕੇ ਜਾਓ ਸਾਡੀ ਹੋਰ ਉਹਨਾਂ ਦੇ ਨਾਲ ਕੋਈ ਵਿਰੋਧ ਨਹੀਂ ਕੋਈ ਪਰਸਨਲੀ ਸਾਡਾ ਉਹਨਾਂ ਨਾਲ ਕੋਈ ਉਹ ਨਹੀਂ ਹੈਗਾ ਵਿਤਕਰਾ ਨਹੀਂ ਹੈਗਾ ਜੀ ਬਿਲਕੁਲ ये थे गोरा थापर जी गोरा थापर जी वो है शायद आज मैं पहली बार इनका इंटरव्यू किया है क्योंकि वो वही है जिन्होंने तलवारें खाई हैं और कई दिन आ, सिविल सॉरी डीएमसी हॉस्पिटल जे इलाज थे इनकी जान पे आ गई थी बच गए थे बेचारे अकेले थे और गनमैन तो एक साथ आपने देखे होगा इनकी वीडियो दिखाई थी और ये थे टंडन साहब शिवसेना आगू तो इन्होंने बड़ी बे, बेखूबी से जवाब दिया इन्होंने साफ तौर पर कहा कि ये बंटी बाबा खिलाफ नहीं है लेकिन जो सनातनी के खिलाफ चलेगा मैं उसके खिलाफ